ਨਸ਼ਿਆਂ ਦਾ ਇੰਨਾ ਚੱਲ ਰਿਹਾ ਵਾ ਦਲਦਲ ਚ ਨੌਜਵਾਨੀ ਨਸ਼ਿਆਂ ਦੀ ਦਲਦਲ ਚ ਫਸੀ ਆ ਉਹਨਾਂ ਨੂੰ ਬਾਹਰ ਕੱਢਿਆ ਜਾ ਸਕੇ ਤੇ ਇੰਨਾ ਹੀ ਆ ਸੰਗਤਾਂ ਨੂੰ ਮੇਰੀ ਅਪੀਲ ਆ ਦੋਰੇ ਵੀ ਵੱਧ ਚੜ ਕੇ ਸਾਥ ਦੇਣ ਤੇ ਸੰਗਤਾਂ ਨੂੰ ਪੈਸਾ ਬਾਹਰ ਆਉਣ ਤਾਂ ਸੰਗਤਾਂ ਨੂੰ ਜਵਾਨੀ ਨੂੰ ਬਚਾਇਆ ਜਾ ਸਕੇ ਸੰਗਤਾਂ ਦੇ ਬਹੁਤ ਦਬਾਅ ਪਾਉਂਦੇ ਜਿੱਦਾਂ ਸੰਗਤਾਂ ਬਹੁਤ ਜ਼ੋਰ ਲਾ ਰਹੀਆਂ ਸੀ ਕਿ ਭਾਈ ਸਾਹਿਬ ਰਾਜਨੀਤੀ ਚਾਹਣ ਪਰ ਉਹ ਉਹਨਾਂ ਨਹੀਂ ਸੀ ਚਾਹੁੰਦੇ ਉਹ ਕਹਿੰਦੇ ਵੀ ਨਹੀਂ ਮੈਂ ਰਾਜਨੀਤੀ ਨਹੀਂ ਹੋਣਾ ਚਾਹੁੰਦਾ ਹੁਣ ਇੱਕ ਤਾਂ ਉਹਨਾਂ ਨੂੰ ਸੰਗਤਾਂ ਨੇ ਬਹੁਤ ਜ਼ਿਆਦਾ ਦਬਾਅ ਪਾਇਆ ਤੇ ਸੰਗਤਾਂ ਦਾ ਜਿਹੜਾ ਹੁਕਮਾ ਉਹਨਾਂ ਨੇ ਸਿਰ ਮੱਥੇ ਕਬੂਲਿਆ ਜਦੋਂ ਭਾਈ ਸਾਹਿਬ ਨਾਲ ਸਿਰ ਆਜ਼ਾਦ ਚੋਣ ਲੜਨੀ ਹੈ ਕਿਸੇ ਪਾਰਟੀ ਵੱਲੋਂ ਸਿਰਫ ਉਹਨਾਂ ਇੱਕ ਧਰਮ ਦੀ ਗੱਲ ਕਰਨੀ ਆਗੀ ਪਾਰਟੀ ਵੱਲੋਂ ਨਹੀਂ ਲੜਨੀ ਆਗੀ ਅਮਰਿਤਪਾਲ ਸਿੰਘ ਦੇ ਮਾਤਾ ਬਲਵਿੰਦਰ ਕੌਰ ਨੇ ਪ੍ਰੈਸ ਕਾਨਫਰੰਸ ਕੀਤੀ ਅਤੇ ਦੱਸਿਆ ਕਿ ਅਮਰਿਤਪਾਲ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਵਜੋਂ ਲੋਕ ਸਭਾ ਚੋਣਾਂ ਲੜਨਗੇ। ਬਲਵਿੰਦਰ ਕੌਰ ਨੇ ਕਿਹਾ ਕਿ ਅਮਰਿਤਪਾਲ ਸੰਗਠਾ ਵੱਲੋਂ ਕੀਤੀ ਗਈ ਅਪੀਲ ਦਾ ਮਾਣ ਰੱਖਿਆ ਅਤੇ ਖਡੂਰ ਸਾਹਿਬ ਤੋਂ ਚੋਣ ਲੜਨ ਦਾ ਐਲਾਨ ਕੀਤਾ। ਉਨ੍ਹਾਂ ਕਿਹਾ ਕਿ ਸੰਗਠਾ ਚਾਹੁੰਦੀ ਆ ਸਨ ਕਿ ਅਮਰਿਤਪਾਲ ਚੋਣਾਂ ਲੜਨ ਜਿਸ ਕਰਕੇ ਪੰਜਾਬ ਦਾ ਭਲਾ ਹੋ ਸਕੇ ਇਸ ਦੇ ਨਾਲ ਹੀ ਬਲਵਿੰਦਰ ਕੌਰ ਨੇ ਕਿਹਾ ਕਿ ਵੱਦ ਛੱਡ ਕੇ ਸੰਗਠਾ ਭਾਈ ਅਮਰਿਤਪਾਲ ਸਿੰਘ ਦਾ ਸਾਥ ਦੇਣ। ਜੀ ਬਖਾਂਜੀ ਕੀ ਕਹਿੰਦੇ ਹਾਂਜੀ ਬਾਈਬੂਜੀ ਕਾ ਖਾਨ ਸਾਹਿਬ ਇਹ ਵਾਕੀ ਸੰਗਤਾਂ ਦੇ ਬਹੁਤ ਦਬਾਅ ਪਾਉਣ ਤੇ ਜਿੱਦਾਂ ਸੰਗਤਾਂ ਬਹੁਤ ਜ਼ੋਰ ਲਾ ਰਹੀਆਂ ਸੀ ਕਿ ਭਾਈ ਸਾਹਿਬ ਰਾਜਨੀਤੀ ਚਾਹਣ ਪਰ ਉਹ ਉਹਨਾਂ ਨਹੀਂ ਸੀ ਚਾਹੁੰਦੇ ਉਹ ਕਹਿੰਦੇ ਵੀ ਨਹੀਂ ਮੈਂ ਰਾਜਨੀਤੀ ਨਹੀਂ ਹੋਣਾ ਚਾਹੁੰਦਾ ਹੁਣ ਇੱਕ ਤੇ ਉਹਨਾਂ ਨੂੰ ਸੰਗਤਾਂ ਨੇ ਬਹੁਤ ਜ਼ਿਆਦਾ ਦਬਾਅ ਪਾਇਆ ਤੇ ਸੰਗਤਾਂ ਦਾ ਜਿਹੜਾ ਹੁਕਮ ਆ ਉਹਨਾਂ ਸਿਰ ਮੱਥੇ ਕਬੂਲਿਆ ਵੀ ਸੰਗਤਾਂ ਦਾ ਹੁਕਮ ਹੈ ਪਰਵਾਨ ਕਰਦਾ ਮੈਂ ਦੂਜਾ ਉਹਨਾਂ ਨੇ ਸੋਚਿਆ ਕਿ ਮੈਂ ਕੱਲਾ ਹੁੰਦਾ ਤਾਂ ਭਾਵੇਂ ਸਾਰੀ ਉਮਰ ਵੀ ਜੀਅ ਚ ਬੈਠਾ ਰਹਾ ਪਰ ਮੇਰੇ ਜਿਹੜੇ ਨਾਲ ਬਾਕੀ ਸਿੰਘ ਉਹਨਾਂ ਦੇ ਪਰਿਵਾਰਾਂ ਦਾ ਕਰਕੇ ਮੈਨੂੰ ਇਹ ਫੈਸਲਾ ਲੈਣਾ ਪਿਆ ਇਹ ਕਰਕੇ ਭਾਈ ਸਾਹਿਬ ਨੇ ਫਦੂਰ ਸਾਹਿਬ ਤੋਂ ਜਿਹੜੀ ਆਜ਼ਾਦ ਚੋਣਵਾ ਹੋ ਲੜਨਗੇ ਤੇ ਬਾਕੀ ਇਹ ਵਾ ਵੀ ਸੰਗਤਾਂ ਨੇ ਮੇਰੀ ਅਪੀਲ ਆ ਕਿ ਵੱਧ ਚੜ ਕੇ ਸਾਥ ਦੇਣ ਤੇ ਭਾਈ ਸਾਹਿਬ ਬਾਹਰ ਆਉਣ ਜਿਹੜਾ ਨਸ਼ਿਆਂ ਦਾ ਇੰਨਾ ਚੱਲ ਰਿਹਾ ਵਾ ਦਲਦਲ ਚ ਨੌਜਵਾਨੀ ਨਸ਼ਿਆਂ ਦੀ ਦਲਦਲ ਚ ਫਸੀ ਆ ਉਹਨਾਂ ਨੂੰ ਬਾਹਰ ਕੱਢਿਆ ਇਹ ਇੰਨਾ ਹੀ ਆ ਸੰਗਤਾਂ ਨੂੰ ਮੇਰੀ ਅਪੀਲ ਆ ਦੋਰੇ ਵੀ ਵੱਧ ਚੜ ਕੇ ਸਾਥ ਦੇਣ ਤੇ ਸੰਗਤਾਂ ਨੂੰ ਪੈਸਾ ਬਾਹਰ ਆਉਣ ਤੇ ਸੰਗਤਾਂ ਨੂੰ ਜਵਾਨੀ ਨੂੰ ਬਚਾਇਆ ਜਾ ਸਕੇ ਇਹ ਉਹਨਾਂ ਦੇ ਪਰਿਵਾਰਾਂ ਨੂੰ ਵੀ ਥੋੜੀ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਚੜ ਕੇ ਸੰਤਾਂ ਸਾਥ ਦੇਣ ਵਾਹਿਗੁਰੂ ਜੀ ਦਾ ਖਾਲਸਾ ਪੰਥ ਸਾਹਿਬ ਪੈਸਾ ਵੀ ਚੋਣ ਲਈ ਨਹੀਂ ਗਈਆਂ ਬਾਕੀ ਸਾਥੀ ਜਿਹੜੇ ਹੈਗੇ ਨੇ ਉਹ ਵੀ ਚੋਣ ਵਿੱਚ ਸ਼ਾਮਿਲ ਨੇ ਭੱਲੇ ਭਾਈ ਸਾਹਿਬ ਜਿਹੜੇ ਵਰਤੀ ਜਿਵੇਂ ਬਸਲ ਕਾਲੀ ਜਾਂਦੇ ਜਾਂ ਆਪਣੇ ਕੁਰੀਦਵਾਰ ਨੂੰ ਲਾ ਦਿੰਦੇ ਭਾਈ ਸਾਹਿਬ ਦੇ ਆਪਣਾ ਵਾਪਸ ਲੈ ਸਕਦੇ ਨੇ ਭਾਈ ਸਾਹਿਬ ਮੈਂ ਤੁਹਾਨੂੰ ਕਿਹਾ ਵੀ ਨਹੀਂ ਇਹੋ ਜਿਹੜੇ ਸਵਾਲ ਜਾਵਾ ਨਾ ਪਾ ਲੈਣਾ ਇਹਨਾਂ ਪਗਾਂ ਨੂੰ ਥੋੜਾ ਥੋੜਾ ਸਿਰਫ ਐਲਾਨ ਹੀ ਕਰਨਾ ਸੀ ਬੜੀ ਬੰਦ ਗੱਲ ਹੈ ਤੁਹਾਡੀ ਫਿਰਦਕ ਬਣਦੀ ਜੇ ਤੁਸੀਂ ਸਿਰਫ ਸਾਨੂੰ ਐਨਾ ਕੀ ਸਵਾਲ ਯਾਰ ਕਿ ਤਿੰਨ ਚਾਰ ਆਕਾਦੀਤਲ ਜਿਹੜੇ ਮੈਦਾਨ ਦੇ ਵਿੱਚ ਉਤਰੇ ਨੇ ਕੀ ਉਹ ਬਲੂਸ ਸਾਹਿਬ ਕੋ ਆਪਣੇ ਕੁਰੀਦਵਾਰ ਹਟਾ ਸਕਦੇ ਦੇ ਇਹ ਉਹ ਪੰਥ ਦੀਆਂ ਪਾਰਟੀਆਂ ਇਹ ਪਤੇ ਉਹਨਾਂ ਨੂੰ ਪਤਾ ਕਿ ਉਹ ਸੋਚਣ ਕਿਉਂਕਿ ਭਾਈ ਸਾਹਿਬ ਹੁਣਾਂ ਸਿਰਫ ਆਜ਼ਾਦ ਚੋਣ ਲੜਨੀ ਹੈ ਕਿਸੇ ਪਾਰਟੀ ਵੱਲੋਂ ਨਹੀਂ ਸਿਰਫ ਉਹਨਾਂ ਇੱਕ ਧਰਮ ਦੀ ਗੱਲ ਕਰਨੀ ਆ ਕਿ ਪਾਰਟੀ ਵੱਲੋਂ ਨਹੀਂ ਲੜਨੀ ਹੈ ਕਿਉਂਕਿ ਭਾਈ ਸਾਹਿਬ ਸਿੱਖੀ ਪ੍ਰਚਾਰ ਕਰਨ ਲਈ ਆਏ ਤਾਂ ਉਹਨਾਂ ਸਿੱਖੀ ਦਾ ਪ੍ਰਚਾਰ ਕਰਨਾ ਵਾ ਇਹ ਤੇ ਜਿਹੜਾ ਹੁਣ ਸਮਾ ਚੱਲ ਗਿਆ ਕੋਈ ਹੋਰ ਰਸਤਾ ਨਹੀਂ ਹੈਗਾ ਠੀਕ ਹੈ ਕਿਉਂਕਿ ਪੰਥदाई ਉਹਨਾਂ ਨੇ ਪ੍ਰਚਾਰ ਕਰਨਾ ਵਾ ਤੇ ਮਤਲਬ ਪੰਥ ਨੂੰ ਯੋਗ ਨੌਜਵਾਨੀ ਪੰਜਾਬੀ ਨੂੰ ਬਚਾਉਣਾ ਚਾਹੁੰਦੇ ਆ ਇਰੇ ਅਗੇ ਹਾਤੇ ਚੱਲੇ ਹੀ ਉਹ ਹੀ ਕੰਮ ਕਰਨਗੇ ਨੌਜਵਾਨੀ ਨੂੰ ਬਚਾਉਣਗੇ ਨਸ਼ਿਆਂ ਤੋਂ ਅੰਮ੍ਰਿਤ ਛਕਾਉਣਗੇ ਬਸ ਇਹੀ ਉਹਨਾਂ ਦਾ ਮਸਲਾ ਸੀ ਠੀਕ ਮੈਂ ਨੌਜਵਾਨੀ ਨੂੰ ਸਹੀ ਇਸਲਾਮ ਕਰੇਖਣਾ ਚਾਹੁੰਦਾ ਪੰਜਾਬ ਵਿੱਚ ਠੀਕ ਹੈ ਜੀ ਠੀਕ